और फिर हम फिर जाएंगे और फिर लोगों का प्यार लेंगे।
ਇੱਕ ਜੱਫੀ ਟਾਲ ये ये ਇਹ ਸਾਡੇ ਪੰਜਾਬੀਆਂ ਵਾਸਤੇ ਇੱਕ ਮੈਸੇਜ ਹੈ ਜੀ। ਬਹੁਤ ਸਾਰੇ ਅ, ਲੋਕ ਜਿਹੜੇ ਆ ਉਹ ਇਹ ਗੱਲ ਰੌਲਾ ਪਾਉਂਦੇ ਸੀ ਵੀ ਜਦੋਂ ਪੰਜਾਬ ਦੇ ਬਾਹਰ ਕਿਤੇ ਮੁਸੀਬਤ ਬਣਦੀ ਹੈ ਤੇ ਸਾਡਾ ਸਿੱਖ ਭਾਈਚਾਰਾ ਪਹੁੰਚ ਜਾਂਦਾ ਹੈ, ਤੇ ਉਧਰਲੇ ਕਿਉਂ ਨਹੀਂ ਆਉਂਦੇ? ਆ ਮਿਸਾਲ ਹੈ, ਆ ਗਏ ਨੇ ਭਾਈ ਜੀ, ਹੁਣ ਤਾਂ ਕਿਸੇ ਨੂੰ ਕੋਈ ਲਾਮਾ ਦੇਣ ਦੀ ਲੋੜ ਨਹੀਂ ਪਵੇਗੀ।
ਅੱਜ ਅਸੀਂ ਬਾਬੇ ਨਾਨਕ, ਗੁਰਦੇਵ ਤੇ ਮਰਦਾਨੇ ਦੀ ਸਾਂਝ ਨੂੰ ਕਾਇਮ ਕਰਦੇ ਹਾਂ। ਪੰਜਾਹ ਲੱਖ ਰੁਪਏ ਦਾ ਤਾਂ ਅਸੀਂ ਐਲਾਨ ਕਰ ਚੁੱਕੇ ਹਾਂ ਕਿ ਅਸੀਂ ਇਹਨਾਂ ਲੋਕਾਂ ਦੇ ਘਰਾਂ ਵਾਸਤੇ ਜਾਂ ਜ਼ਮੀਨਾਂ ਵਾਸਤੇ ਇਹ ਅਸੀਂ ਪੰਜਾਹ ਲੱਖ ਰੁਪਈਆ ਲਾਵਾਂਗੇ, ਔਰ ਉਹਨਾਂ ਨੇ ਇੱਕ ਹੁਕਮ ਕਰਿਆ ਪੰਜਾਹ ਲੱਖ ਦਾ। ਇਹ ਨਹੀਂ ਪਤਾ ਵੀ ਸਾਡੀ ਜਿਹੜੀ ਕੌਮ ਆ ਉਹ ਇਨਸ਼ਾਅੱਲਾ ਦੇ ਫਜ਼ਲ ਨਾਲ ਪੰਜਾਹ ਕਰੋੜ ਲੈ ਕੇ ਆ ਜਾਵੇ।
ਵਾਹ, ਕੀ ਬਾਤ ਹੈ, ਕੀ ਬਾਤ ਹੈ।
अभी यहाँ आए हैं जो बाढ़ ग्रस्त क्षेत्र है, इसे देखने के बाद मैं सच बताऊं बहुत अफसोस हो रहा है हमें।
ਹਾਂ। हाँ।
जिनका घर था, ज़मीन, खेत, भैंस, गायें, वो सब ज़ीरो हो गया, सब वो बहुत ज़्यादा नुकसान हुआ है, बहुत ज़्यादा अफसोस है हमें।
ਹੂੰ ਹੂੰ
और ये अफसोस हमें उत्तर प्रदेश के ज़िला हापुड़ से खींचकर आपके बीच ले आया है।
ਮਾੜਾ ਸਮਾਂ ਆਇਆ ਸਾਡੇ ਉੱਤੇ, ਇਹਨਾਂ ਦੇ ਉੱਤੇ ਨਹੀਂ ਆਇਆ, ਨਾਲ ਸਾਡੇ ਉੱਤੇ ਵੀ ਆਇਆ। ਅਸੀਂ ਆਪਣੇ ਖਾਣੇ ਦੇ ਵਿੱਚੋਂ, ਆਪਣੇ ਰਹਿਣਾ ਸਹਿਣਾ ਦੇ ਵਿੱਚੋਂ ਅਸੀਂ ਘੱਟ ਕਰਕੇ ਇਹਨਾਂ ਲੋਕਾਂ ਦੀ ਭਰਪਾਈ ਨੂੰ ਫੁੱਲ ਕਰਾਂਗੇ।
ਮਸਜਿਦ ਦੇ ਅੰਦਰ ਜਿਹੜਾ ਅਸੀਂ ਫੰਡ ਰੇਜ਼ਿੰਗ ਕਰ ਰਹੇ ਸੀ ਤੇ ਕਹਿੰਦੇ ਇੱਕ ਬਜ਼ੁਰਗ ਬੀਬੀ, ਤਕਰੀਬਨ ਉਹਦੀ ਅੱਸੀ ਸਾਲ ਉਮਰ ਹੋਣੀ ਆ, ਉਹਨੂੰ ਦੋ ਦਿਨ ਪਹਿਲਾਂ ਹਜ਼ਾਰ ਰੁਪਈਆ ਜਿਹੜੀ ਬੁਢਾਪਾ ਪੈਨਸ਼ਨ ਮਿਲੀ ਸੀ ਨਾ, ਉਹਨੇ ਲਿਆ ਕੇ ਕਹਿੰਦੇ ਮੌਲਾਨਾ ਜੀ ਦੇ ਹੱਥ ਤੇ ਧਰਤੀ, ਬਈ ਇਹ ਮੇਰੇ ਸਿੱਖ ਵੀਰਾਂ ਦੇ ਨਾਲ ਜਿਹੜੀ ਆ ਮੈਂ ਮਦਦ ਲਈ ਖੜੀ ਆ।
ਜੀ, ਆਹ ਕੀ ਬਾਤ, ਹਾਂ।
ਸੋ ਇਹ ਦੇਣਾ ਕਿੱਥੇ ਦੇ ਦਾਂਗੇ ਅਸੀਂ?
ਅ- ਅੱਜ ਕੀ ਕੀ ਲੈ ਕੇ ਆਏ ਹੋ?
ਅੱਜ ਸਾਡੇ ਕੋਲੇ ਵੈਟਰਨਰੀ ਮਤਲਬ ਪਸ਼ੂਆਂ ਦੀਆਂ ਦਵਾਈਆਂ ਨੇ, ਆਮ ਪਬਲਿਕ ਦੀਆਂ, ਬੱਚਿਆਂ ਦੀਆਂ, ਔਰਤਾਂ ਵਾਸਤੇ ਸਾਰੀਆਂ ਉਹ ਦਵਾਈਆਂ ਨੇ, ਔਰ ਉਹਨਾਂ ਦੇ ਸਵੇਰੇ ਨਾਸ਼ਤੇ ਵਾਸਤੇ, ਖਾਣ ਖਾਣ ਪੀਣ ਵਾਸਤੇ ਸਮਾਨ ਅਸੀਂ ਲੈ ਕੇ ਆਏ।
ਇਹ ਜਿਹੜਾ ਆਪਸੀ ਭਾਈਚਾਰਾ ਹੈ, ਜਿਹੜਾ ਪਿਆਰ ਹੈ, ਇਹ ਫਿਰਕਾ ਪ੍ਰਸਤੀ ਦੇ ਉੱਪਰ ਉਹ ਮੂੰਹ ਦੇ ਉੱਪਰ ਉਹ ਕਰਾਰੀ ਚਪੇੜ ਹੈ ਜਿਹੜੀ ਸਦੀਆਂ ਤੱਕ ਉਹਨਾਂ ਨੂੰ ਯਾਦ ਰਹੂਗੀ।
ਬਿਲਕੁਲ।
हम हापुड़ से कुछ जो राहत सामग्री है, एक टाटा एस गाड़ी हम पूरी लेकर आए हैं। एक गाड़ी हमारी मेरठ से आ रही है, दो गाड़ी हमारी हापुड़ से और आ रही हैं। उत्तराखंड में मुस्लिम सेवा संगठन है हमारा, मुस्लिम सेवा संगठन से चार पांच गाड़ियां ऑन the way हैं, वो आ रही हैं, कल तक यहाँ पहुंच जाएंगी। जितना भी ये नुकसान हुआ है, और जब ये पानी और ज़्यादा डाउन हो जाएगा, पानी चला जाएगा, नीचे लेवल हो जाएगा, असल मेहनत तब होगी।
ਸਪੈਸ਼ਲੀ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਜਿਹੜੀ ਆ ਨਰੇਟਿਵ ਹੈ ਜਿਹੜਾ ਸੋਸ਼ਲ ਮੀਡੀਆ ਤੇ ਸਿਰਜਿਆ ਜਾ ਰਿਹਾ ਕਿ ਯਾਰ ਇਹ ਸਿਰਫ ਸਿੱਖਾਂ ਦੀ ਲੜਾਈ ਹੈ, ਸਿਰਫ ਸਿੱਖਾਂ ਦਾ ਪੰਜਾਬ ਹੈ, ਅੱਜ ਤੁਸੀਂ ਉਹ ਸਾਰਾ ਦਾ ਸਾਰਾ ਜਿਹੜਾ ਉਹ ਬ੍ਰੇਕ ਕਰ ਰਹੇ ਹੋ। ਸੋ ਤੁਸੀਂ ਵੀ ਬਹੁਤ ਬਹੁਤ ਧੰਨਵਾਦੀ ਹੋ।
ਤੁਹਾਡਾ ਵੀ ਧੰਨਵਾਦ ਜੀ।
ਜਿੰਨਾ ਵੀ ਇੱਥੇ ਸਾਡੇ ਤੋਂ ਸਹਿਯੋਗ ਹੋ ਗਿਆ, ਜਿਸ ਤਰ੍ਹਾਂ ਵੀ ਸਾਨੂੰ ਸਾਡੇ ਸ਼ਾਹੀ ਇਮਾਮ ਇੱਥੋਂ ਦੇ ਭਰਾ ਸੁਨੇਹਾ ਦੇਣਗੇ, ਜੋ ਆਉਣ ਵਾਲੇ ਸਮੇਂ ਦੇ ਅੰਦਰ ਜੋ ਨੁਕਸਾਨ ਕੀਤਾ ਪਾਣੀ ਨੇ ਘਰਾਂ ਦਾ, ਡੰਗਰਾਂ ਦਾ, ਫਸਲਾਂ ਦਾ, ਉਹਦੀ ਵੀ ਅਸੀਂ ਜਿੰਨੀ ਸਾਡੇ ਤੋਂ ਹੋਈ ਭਰਪਾਈ ਕਰਨ ਦੀ ਫੁੱਲ ਕੋਸ਼ਿਸ਼ ਕਰਾਂਗੇ ਅਸੀਂ।
ਸਾਡਾ ਇੱਕ ਨੌ ਮਾਸ ਦਾ ਰਿਸ਼ਤਾ ਮੁਸਲਮਾਨ ਔਰ ਸਿੱਖ ਕੌਮ ਦਾ, ਕਿਉਂਕਿ ਸਾਡੇ ਬਾਬਾ ਨਾਨਕ ਗੁਰਦੇਵ ਜੀ ਦੇ ਨਾਲ ਸਾਡੇ ਭਾਈ ਮਰਦਾਨਾ ਜੀ ਮੁਸਲਮਾਨ ਕੌਮ ਦੇ ਅਠਾਈ ਸਾਲ ਜ਼ਿੰਦਗੀ ਗੁਜ਼ਾਰੀ।
ਬਿਲਕੁਲ, ਹੂੰ
ਆਖਰੀ ਸਫ਼ਰ ਦੇ ਅੰਦਰ ਕਿਹਾ ਨਾਨਕ ਗੁਰੂਦੇਵ ਸਾਹਿਬ ਨੇ ਕਿ ਮਰਦਾਨਿਆ ਤੈਨੂੰ ਕੀ ਚਾਹੀਦਾ?
ਹੂੰ
ਬਾਬੇ ਮਰਦਾਨੇ ਨੇ ਇਹੀ ਕਿਹਾ, ਬਾਬਾ ਜੀ ਤੁਹਾਡੇ ਮੰਨਣ ਵਾਲਿਆਂ ਦੀ ਤੇ ਸਾਡੇ ਮੰਨਣ ਵਾਲਿਆਂ ਦੀ ਨਿਭਦੇ।
ਹੂੰ
ਉਹਨਾਂ ਦੀ ਤਾਂ ਨਿਭ ਚੁੱਕੀ ਸੀ, ਉਹਨਾਂ ਦਾ ਨਿਭਾਉਣ ਵਾਲਾ ਕੰਮ ਹੀ ਨਹੀਂ ਸੀ ਕੋਈ ਰਿਹਾ, ਉਹ ਤਾਂ ਆਖਰੀ ਸਮੇਂ ਦੇ ਅੰਦਰ ਸੀ। ਨਿਭਣ ਦਾ ਉਹਨਾਂ ਦੇ ਜਿਹੜੇ ਬੋਲ ਸੀ, ਲਫ਼ਜ਼ ਸੀ, ਉਹ ਇਹ ਸੀ ਕਿ ਤੁਹਾਡੇ ਮੰਨਣ ਵਾਲਿਆਂ ਤੇ ਸਾਡੇ ਮੰਨਣ ਵਾਲਿਆਂ ਦੀ ਪੂਰੀ ਨਿਭਦੇ।
ਆਹ ਜ਼ਿਲ੍ਹਾ ਫਿਰੋਜ਼ਪੁਰ ਦਾ ਪਿੰਡ ਹੈ ਬੱਗੇਵਾਲ। ਦੂਰ ਤੱਕ ਤਸਵੀਰ ਦੇਖ ਲਓ, ਜਿੱਥੋਂ ਤੱਕ ਵੀ ਕੈਮਰੇ ਦੀ ਨਿਗਾਹ ਜਾ ਰਹੀ ਹੈ, ਘਰਾਂ ਦਾ ਸੰਪਰਕ ਜਿਹੜਾ ਵਾ ਉਹ ਬਿਲਕੁਲ ਰੋਡ ਦੇ ਨਾਲੋਂ ਟੁੱਟ ਚੁੱਕਾ ਹੈ ਤੇ ਲੋਕ ਸ਼ਾਇਦ ਹੁਣ ਵੀ ਅੰਦਰ ਹੋਣਗੇ। ਬੋਟਸ ਦੁਆਰਾ ਜਾ ਕੇ ਉਹਨਾਂ ਤੱਕ ਜੋ ਵੀ ਜ਼ਰੂਰੀ ਵਸਤੂਆਂ ਨੇ ਉਹਨਾਂ ਤੱਕ ਪਹੁੰਚਾਈਆਂ ਜਾ ਰਹੀਆਂ ਨੇ। ਹਰ ਕੋਈ ਲੱਗਾ ਹੋਇਆ। ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਵੱਖ-ਵੱਖ ਸੰਸਥਾਵਾਂ, ਪੰਜਾਬ ਸਰਕਾਰ ਜਾਂ ਫਿਰ ਜਿੰਨੇ ਵੀ ਸਾਡੇ ਐਨ ਜੀ ਓ ਨੇ, ਸਾਰੇ ਜਾ ਰਹੇ ਨੇ ਔਰ ਪੂਰਾ ਪੰਜਾਬ ਇੱਕ ਵਾਰੀ ਇਕੱਠਾ ਜਿਹੜਾ ਵਾ ਉਹ ਨਜ਼ਰ ਆਉਂਦਾ। ਇੱਥੇ ਕੁਝ ਇਸਲਾਮ ਭਾਈਚਾਰੇ ਦੇ ਲੋਕ ਜਿਹੜੇ ਆ ਉਹ ਆਏ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਔਰ ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਅੱਜ ਕਿਹੜੀਆਂ-ਕਿਹੜੀਆਂ ਵਸਤੂਆਂ ਉਹ ਲੈ ਕੇ ਆਏ ਨੇ। ਇੱਥੇ ਸਾਡੇ ਕੋਲ ਦੋ ਸੰਸਥਾਵਾਂ ਪਹੁੰਚੀਆਂ ਨੇ, ਵਾਰੀ-ਵਾਰੀ ਗੱਲਬਾਤ ਕਰਦੇ ਹਾਂ ਔਰ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਪਹਿਲੇ ਪੰਜਾਬ।
Thank you.
ਤੁਸੀਂ ਪੰਜਾਬੀ 'ਚ ਗੱਲ ਕਰੋਗੇ ਹੈ ਨਾ?
ਹਾਂਜੀ ਹਾਂਜੀ।
ਕਿਹੜੇ ਸ਼ਹਿਰ ਤੋਂ ਆਏ ਹੋ ਤੇ ਅੱਜ ਕੀ ਕੀ ਲੈ ਕੇ ਆਏ ਹੋ?
ਅਸੀਂ ਤਾਂ ਅਲਹਮਦੁਲਿਲਾ ਸ਼ਾਹੀ ਇਮਾਮ ਪੰਜਾਬ ਮੌਲਾਨਾ ਮੁਹੰਮਦ ਉਸਮਾਨ ਰਹਿਮਾਨੀ ਲੁਧਿਆਣਵੀ ਜੀ ਦੇ ਨਿਰਾਦੇਸ਼ਾਂ ਹੇਠ ਅਸੀਂ ਆਏ ਹਾਂ ਇੱਥੇ, ਉਹਨਾਂ ਨੇ ਸਾਨੂੰ ਭੇਜਿਆ ਗਾ।
ਸਾਹਮਣੇ ਆਓ। ਹੂੰ
ਤੇ ਇਸ ਟਾਈਮ ਅਸੀਂ ਜੋ ਆਏ ਹਾਂ, ਥੋੜ੍ਹਾ ਜਿਹਾ ਰਾਸ਼ਨ ਲੈ ਕੇ ਆਏ ਹਾਂ ਤੇ ਅਸੀਂ ਵੈਟਰਨਰੀ ਤੇ ਆਮ ਪਬਲਿਕ ਦੇ ਵਾਸਤੇ ਡਾਕਟਰ ਤੇ ਦਵਾਈਆਂ ਲੈ ਕੇ ਆਏ ਹਾਂ ਔਰ ਉਹਨਾਂ ਦੇ ਵਾਸਤੇ ਅਸੀਂ ਸਹਾਇਤਾ ਨਾਲ ਲੈ ਕੇ ਆਏ, ਡਾਕਟਰਾਂ ਦੀ ਵੀ ਟੀਮ ਅਸੀਂ ਨਾਲ ਲੈ ਕੇ ਆਏ ਹਾਂ ਆਪਣੇ ਔਰ ਗੱਡੀਆਂ ਦੇ ਉੱਤੇ ਲੈ ਕੇ ਆਏ ਹਾਂ।
ਹੂੰ ਜੀ।
ਇਨਸ਼ਾਅੱਲਾ ਅਸੀਂ ਉਹ ਤੋਂ ਉਮੀਦ ਵੀ ਕਰਦੇ ਹਾਂ ਉੱਪਰ ਵਾਲੇ ਤੋਂ, ਕਿਉਂਕਿ ਪਾਲਣ ਵਾਲਾ ਤਾਂ ਉੱਪਰ ਵਾਲਾ ਸਭ ਨੂੰ, ਉਹਨੂੰ ਸਭ ਨੂੰ ਸਾਡੇ ਨਾਲੋਂ ਜ਼ਿਆਦਾ ਖਿਆਲ ਆ ਲੋਕਾਂ ਦਾ।
ਹੂੰ
ਔਰ ਅਸੀਂ ਆਪਣੀ ਇਨਸਾਨੀਅਤ ਦਿਖਾਉਂਦੇ ਹੋਏ ਜਿੰਨਾ ਵੀ ਇੱਥੇ ਸਾਡੇ ਤੋਂ ਸਹਿਯੋਗ ਹੋ ਗਿਆ, ਜਿਸ ਤਰ੍ਹਾਂ ਵੀ ਸਾਨੂੰ ਸਾਡੇ ਸ਼ਾਹੀ ਇਮਾਮ ਇੱਥੋਂ ਦੇ ਭਰਾ ਸੁਨੇਹਾ ਦੇਣਗੇ, ਜੋ ਆਉਣ ਵਾਲੇ ਸਮੇਂ ਦੇ ਅੰਦਰ ਜੋ ਨੁਕਸਾਨ ਕੀਤਾ ਪਾਣੀ ਨੇ ਘਰਾਂ ਦਾ, ਡੰਗਰਾਂ ਦਾ, ਫਸਲਾਂ ਦਾ, ਉਹਦੀ ਵੀ ਅਸੀਂ ਜਿੰਨੀ ਸਾਡੇ ਤੋਂ ਹੋਈ ਭਰਵਾਈ ਕਰਨ ਦੀ ਫੁੱਲ ਕੋਸ਼ਿਸ਼ ਕਰਾਂਗੇ।
ਹੂੰ
ਅਸੀਂ ਆਇੰਦਾ ਅਸੀਂ ਰਾਸ਼ਨ ਜਿਹੜਾ ਦਵਾਈਆਂ, ਹੋਰ ਦਵਾਈਆਂ ਤਾਂ ਅਸੀਂ ਲੈ ਕੇ ਆਵਾਂਗੇ ਇਨਸ਼ਾਅੱਲਾ, ਔਰ ਜਿਹੜੇ ਰਾਸ਼ਨ ਦੀਆਂ ਕਿਟਾਂ ਨੇ ਉਹ ਅਸੀਂ ਹੁਣ ਰੋਕਾਂਗੇ, ਜਿਵੇਂ ਸਾਨੂੰ ਇਹ ਮੰਗਣਗੇ ਅਸੀਂ ਦੇਵਾਂਗੇ। ਇਸ ਤੋਂ ਬਾਅਦ ਅਸੀਂ ਪੈਸਾ ਆਪਣੀ ਕੌਮ ਤੋਂ ਇਕੱਠਾ ਕਰਾਂਗੇ, ਜਿਸ ਦਾ ਮਕਾਨ ਢਹਿਆ ਉਹਦਾ ਗਰੀਬ ਦਾ ਜਾਂ ਕੋਈ ਵੀ ਹੈ ਪਰਿਵਾਰ, ਉਹਦਾ ਦੁਬਾਰਾ ਮਕਾਨ ਦੀ ਉਸਾਰੀ ਹੋ ਜਾਵੇ, ਜਿਸ ਦੀ ਫਸਲ ਉੱਚੀ ਨੀਵੀਂ ਹੋ ਗਈ ਉਸ ਦੀ ਫਸਲ ਬਰਾਬਰ ਹੋ ਜਾਵੇ। ਜਿਹੜੀ ਵੀ ਇਹਨਾਂ ਨੂੰ ਚੀਜ਼ ਦੀ ਜ਼ਰੂਰਤ ਹੋਊਗੀ ਇਨਸ਼ਾਅੱਲਾ ਰੱਬ ਦੇ ਫਜ਼ਲ ਨਾਲ, ਅੱਲਾ ਦੇ ਕਰਮ ਦੇ ਨਾਲ ਅਸੀਂ ਉਹ ਇੱਥੇ ਹਾਸਲ ਕਰਾਂਗੇ।
ਅੱਜ ਸਮਾਂ ਜਿਹੜਾ ਵਾ ਇੱਕ ਦੂਜੇ ਦੇ ਨਾਲ ਖੜਨ ਦਾ। ਬਹੁਤ ਸਾਰੀਆਂ ਕੁਝ ਐਸੇ ਲੋਕ ਨੇ ਜਿਹੜੇ ਧਰਮਾਂ ਦੇ ਨਾਂ ਤੇ ਵੱਡੇ ਵੱਡੀਆਂ ਗੱਲਾਂ ਕਰਦੇ ਨੇ ਵੀ ਸਾਡਾ ਧਰਮ ਉਹ, ਉਹਦਾ ਧਰਮ ਉਹ, ਪਰ ਅੱਜ ਲਗਾਤਾਰ ਇਨਸਾਨੀਅਤ ਜਿਹੜੀ ਹੈ ਉਹ ਹਰ ਬੰਦੇ ਵਿੱਚ ਨਜ਼ਰ ਆਈ ਹੈ, ਕਿਸੇ ਵੀ ਧਰਮ ਦਾ ਹੋਵੇ। ਕਿਵੇਂ ਦੇਖਦੇ ਹੋ ਇਹ ਚੀਜ਼?
ਦੇਖੋ ਜੀ, ਪਹਿਲਾਂ ਤਾਂ ਇਹ ਆ ਵੀ ਜਦੋਂ ਸਾਡੇ ਮੁਹੰਮਦ ਸਾਹਿਬ ਅੱਜ ਤੋਂ ਚੌਦਾਂ ਸੌ ਸਾਲ ਪਹਿਲਾਂ ਇਸ ਦੁਨੀਆ ਦੇ ਅੰਦਰ ਆਏ ਸੀ, ਉਸ ਦੁਨੀਆ ਦੇ ਅੰਦਰ ਜਹਾਲਤ ਆਮ ਸੀਗੀ। ਉਹਨਾਂ ਨੇ ਇੱਕ ਪਿਆਰ ਦਾ, ਮੁਹੱਬਤ ਦਾ, ਆਪਸ ਵਿੱਚ ਰਹਿਣ ਦਾ ਸਲੀਕਾ ਸਿਖਾਇਆ।
ਬਿਲਕੁਲ।
ਸਾਡੇ ਧਰਮ ਕਿਸੇ ਦੀ ਵਿਰੋਧ ਕਰਨ ਤੋਂ, ਝੂਠ ਬੋਲਣ ਤੋਂ, ਧੋਖਾ ਦੇਣ ਤੋਂ, ਜ਼ਿਨਾਕਾਰੀ ਤੋਂ, ਬੇਹਯਾਈ ਤੋਂ ਰੋਕਦਾ ਔਰ ਇਮਾਨਦਾਰੀ ਔਰ ਸੱਚਾਈ ਦੇ ਉੱਤੇ ਕਾਇਮ ਕਰਦਾ। ਉਸ ਤੋਂ ਬਾਅਦ ਜੋ ਸਿੱਖ ਧਰਮ ਦੇ ਅੰਦਰ ਬਾਬਾ ਗੁਰੂ ਨਾਨਕ ਦੇਵ ਜੀ ਸਭ ਤੋਂ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਧੰਨ ਧੰਨ ਆਏ, ਤਾਂ ਉਹਨਾਂ ਨੇ ਜਦੋਂ ਆ ਕੇ ਇਸ ਦੁਨੀਆ ਦੇ ਅੰਦਰ ਆਪਣਾ ਸਰੀਰ ਲੈ ਕੇ ਆਏ, ਤਾਂ ਜਿਹੜੀ ਉਹਨਾਂ ਨੂੰ ਪਹਿਲੀ ਗੁੜਤੀ ਮਾਈ ਦੌਲਤ ਮੁਸਲਮਾਨ ਨੇ ਦਿੱਤੀ ਸੀ।
ਹੂੰ
ਸਾਡਾ ਇੱਕ ਨੌ ਮਾਸ ਦਾ ਰਿਸ਼ਤਾ ਮੁਸਲਮਾਨ ਔਰ ਸਿੱਖ ਕੌਮ ਦਾ, ਕਿਉਂਕਿ ਸਾਡੇ ਬਾਬਾ ਨਾਨਕ ਗੁਰਦੇਵ ਜੀ ਦੇ ਨਾਲ ਸਾਡੇ ਭਾਈ ਮਰਦਾਨਾ ਜੀ ਮੁਸਲਮਾਨ ਕੌਮ ਦੇ ਅਠਾਈ ਸਾਲ ਜ਼ਿੰਦਗੀ ਗੁਜ਼ਾਰੀ।
ਬਿਲਕੁਲ,
ਆਖਰੀ ਸਫ਼ਰ ਦੇ ਅੰਦਰ ਕਿਹਾ ਨਾਨਕ ਗੁਰੂਦੇਵ ਸਾਹਿਬ ਨੇ ਕਿ ਮਰਦਾਨਿਆਂ ਤੈਨੂੰ ਕੀ ਚਾਹੀਦਾ?
ਹੂੰ
ਬਾਬੇ ਮਰਦਾਨੇ ਨੇ ਹੀ ਕਿਹਾ, ਬਾਬਾ ਜੀ ਤੁਹਾਡੇ ਮੰਨਣ ਵਾਲਿਆਂ ਦੀ ਤੇ ਸਾਡੇ ਮੰਨਣ ਵਾਲਿਆਂ ਦੀ ਨਿਭਦੇ।
ਹੂੰ
ਉਹਨਾਂ ਦੀ ਤਾਂ ਨਿਭ ਚੁੱਕੀ ਸੀ, ਉਹਨਾਂ ਦਾ ਨਿਭਾਉਣ ਵਾਲਾ ਕੰਮ ਹੀ ਨਹੀਂ ਸੀ ਕੋਈ ਰਿਹਾ, ਉਹ ਤਾਂ ਆਖਰੀ ਸਮੇਂ ਦੇ ਅੰਦਰ ਸੀ। ਨਿਭਣ ਦਾ ਉਹਨਾਂ ਦੇ ਜਿਹੜੇ ਬੋਲ ਸੀ, ਲਫ਼ਜ਼ ਸੀ, ਉਹ ਇਹ ਸੀ ਕਿ ਤੁਹਾਡੇ ਮੰਨਣ ਵਾਲੇ ਤੇ ਸਾਡੇ ਮੰਨਣ ਵਾਲਿਆਂ ਦੀ ਪੂਰੀ ਨਿਭਦੇ।
ਆਹ
ਅੱਜ ਅਸੀਂ ਬਾਬੇ ਨਾਨਕ ਗੁਰਦੇਵ ਤੇ ਮਰਦਾਨੇ ਦੀ ਸਾਂਝ ਨੂੰ ਕਾਇਮ ਕਰਦੇ ਹਾਂ।
ਵਾਹ, ਕੀ ਬਾਤ ਹੈ।
ਉਸ ਤੋਂ ਬਾਅਦ ਆਖਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹੀ ਛੇਵੀਂ, ਜੋ ਉਹਨੂੰ ਬਾਜਾਂ ਵਾਲਾ ਗੁਰੂ ਵੀ ਕਹਿੰਦੇ ਨੇ, ਜਿਸ ਨੂੰ ਹਰਵੰਸਦਾਨੀ ਵੀ ਕਹਿੰਦੇ ਨੇ, ਉਹਨਾਂ ਦੇ ਨਾਲ ਜਦੋਂ ਭਵਾਨੀ ਦੇ ਯੁੱਧ ਦੇ ਵਿੱਚ ਜਿਨ੍ਹਾਂ ਨੂੰ ਪਾਲਿਆ, ਖੁਰਾਕਾਂ ਦੇ ਕੇ ਜਦੋਂ ਛੱਡ ਕੇ ਭੱਜ ਗਏ, ਉਸ ਟਾਈਮ ਦੇ ਉੱਤੇ ਪੀਰ ਬੁੱਧੂ ਸ਼ਾਹ ਜੀ ਨੇ ਕਿਹਾ, ਐ ਗੁਰੂ ਕੇ ਸਿੱਖ, ਐ ਮੇਰੇ ਪਾਸ ਆਓ, ਇਹ ਤੁਸੀਂ ਡੋਲੇ ਹੋਣਾ ਕਦੇ ਸਿਦਕ ਦੇ ਉੱਤੋਂ, ਜੇ ਤੁਹਾਡੇ ਪਾਲੇ ਵੇ ਲੰਗਰਾਂ ਦੇ ਨਾਲ ਪਲੇ ਵੇ ਭੱਜ ਗਏ ਨਾ ਮੈਦਾਨ ਛੱਡ ਕੇ, ਅਸੀਂ ਤੁਹਾਡੇ ਨਾਲ ਖੜੇ ਹਾਂ ਡਟ ਕੇ। ਉਸ ਟਾਈਮ ਦੇ ਉੱਤੇ ਬਾਬਾ ਬੁੱਢਾ ਸ਼ਾਹ ਜੀ ਨੇ ਸੱਤ ਸੌ ਮਰੀਜ਼ ਨੂੰ ਲੈ ਕੇ ਤੇ ਆਪਣੇ ਸਕੇ ਪਰਿਵਾਰਾਂ ਨੂੰ ਲੈ ਕੇ ਚਾਰ ਪਰਿਵਾਰਾਂ ਦੇ ਸ਼ਹੀਦੀਆਂ ਪਾਈਆਂ। ਉਹ ਗੁਰੂ ਗੋਬਿੰਦ ਸਿੰਘ ਨੂੰ ਚੜ੍ਹਦੀ ਕਲਾਂ ਦੇ ਵਿੱਚ ਰੱਖਿਆ। ਉਹੀ ਚੜ੍ਹਦੀ ਕਲਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਦੀ ਫੌਜ ਨੂੰ ਅਸੀਂ ਰੱਖਣ ਵਾਸਤੇ ਤੇ ਉਸ ਕੌਮ ਦੇ ਨਾਲ ਖੜੇ ਹਾਂ ਡਟ ਕੇ।
ਅੱਜ ਉਹ ਇਤਿਹਾਸ ਦੁਹਰਾਉਣ ਦੁਬਾਰਾ ਆਏ ਹੋ।
ਉਹ ਉਹ ਇਤਿਹਾਸ ਨੂੰ ਅਸੀਂ ਇਸ ਧਰਤੀ ਦੇ ਉੱਤੇ ਦੁਬਾਰਾ ਦੁਹਰਾ ਰਹੇ ਹਾਂ। ਮਾੜਾ ਸਮਾਂ ਆਇਆ ਸਾਡੇ ਉੱਤੇ, ਇਹਨਾਂ ਦੇ ਉੱਤੇ ਨਹੀਂ ਆਇਆ, ਨਾਲ ਸਾਡੇ ਉੱਤੇ ਵੀ ਆਇਆ। ਅਸੀਂ ਆਪਣੇ ਖਾਣੇ ਦੇ ਵਿੱਚੋਂ, ਆਪਣੇ ਰਹਿਣਾ ਸਹਿਣਾ ਦੇ ਵਿੱਚੋਂ ਅਸੀਂ ਘੱਟ ਕਰਕੇ ਇਹਨਾਂ ਲੋਕਾਂ ਦੀ ਭਰਪਾਈ ਨੂੰ ਫੁੱਲ ਕਰਾਂਗੇ ਇਨਸ਼ਾਅੱਲਾ।
ਹੂੰ ਅੱਜ ਕੀ ਕੀ ਲੈ ਕੇ ਆਏ ਹੋ?
ਅੱਜ ਸਾਡੇ ਕੋਲੇ ਵੈਟਰਨਰੀ ਮਤਲਬ ਪਸ਼ੂਆਂ ਦੀਆਂ ਦਵਾਈਆਂ ਨੇ, ਆਮ ਪਬਲਿਕ ਦੀਆਂ, ਬੱਚਿਆਂ ਦੀਆਂ, ਔਰਤਾਂ ਵਾਸਤੇ ਸਾਰੀਆਂ ਉਹ ਦਵਾਈਆਂ ਨੇ, ਔਰ ਉਹਨਾਂ ਦੇ ਸਵੇਰੇ ਨਾਸ਼ਤੇ ਵਾਸਤੇ, ਖਾਣ ਖਾਣ ਪੀਣ ਵਾਸਤੇ ਸਮਾਨ ਅਸੀਂ ਲੈ ਕੇ ਆਏ।
ਅਸਲ ਦੇ ਵਿੱਚ ਨਾ ਜਿਹੜੀ ਆਉਣ ਵਾਲੇ ਸਮੇਂ 'ਚ ਕਹਾਣੀ ਆਉਣੀ ਹੈ ਨਾ ਜੀ, ਉਹ ਇਹ ਆਉਣੀ ਆ ਕਿ ਹੁਣ ਰਾਸ਼ਨ ਇੱਥੇ ਪੰਜਾਬ 'ਚ ਬਹੁਤ ਹੋ ਗਿਆ। ਵੈਸੇ ਸਿੱਖ ਭਾਈਚਾਰਾ, ਚਲੋ ਤੁਸੀਂ ਲੈ ਕੇ ਆਏ ਹੋ, ਤੁਹਾਡਾ ਧੰਨਵਾਦ ਆ, ਪਰ ਇਹ ਮੈਂ ਕਹਿ ਰਿਹਾ ਵੀ ਸਿੱਖ ਭਾਈਚਾਰਾ ਰਾਸ਼ਨ ਬਹੁਤ ਹੈਗਾ ਇਹਨਾਂ ਕੋਲ, ਪਰ ਆਉਣ ਵਾਲੇ ਸਮੇਂ ਜਿਹੜੀਆਂ ਚੀਜ਼ਾਂ ਸਾਨੂੰ ਲੋੜ ਪੈਣੀ ਇਹਨਾਂ ਦੇ ਮੁੜ ਮਨਸੇਬੇ ਦੀ ਪੈਣੀ ਆ, ਯਾਨੀ ਉਹ ਜਿਹੜੇ ਘਰ ਢਹਿ ਗਏ ਨੇ ਜਾਂ ਜਿਹੜੀਆਂ ਪੈਲੀਆਂ ਪੱਧਰ ਹੋਣੀਆਂ, ਉਹਦੇ ਵਾਸਤੇ ਸਾਨੂੰ ਬਹੁਤ ਤੁਹਾਡਾ ਸਾਥ ਚਾਹੀਦਾ। ਉਹਦੇ ਵਾਸਤੇ ਕੀ ਕਰ ਰਹੇ ਹੋ?
ਉਹਦੇ ਵਾਸਤੇ ਸਾਡੀ ਜਿਵੇਂ ਕਿ ਆਪਣੇ ਸਭ ਤੋਂ ਮੁਕੱਦਸ ਜਗ੍ਹਾ ਸਿੱਖ ਕੌਮ ਦੇ ਅੰਦਰ ਸ੍ਰੀ ਹਰਿਮੰਦਰ ਸਾਹਿਬ ਆ, ਜਿੱਥੋਂ ਹੁਕਮਨਾਮਾ ਜਾਰੀ ਹੁੰਦਾ, ਪੂਰੀ ਸਿੱਖ ਕੌਮ ਉਹਦੇ ਮੁਤਾਬਕ ਜ਼ਿੰਦਗੀ ਨੂੰ ਗੁਜ਼ਾਰਦੀ ਆ।
ਜੀ।
ਸਾਡੇ ਜਮੀਅਤ ਉਲਮਾ, ਸ਼ਰੀਅਤ ਜਮੀਅਤ ਉਲਮਾ ਦਿਓਬੰਦ ਹੈ, ਜਿਹੜੇ ਕਿ ਸਾਡੇ ਪੂਰੇ ਇਸਲਾਮੀ ਕਾਨੂੰਨ ਕਾਇਦਾ ਹੁਕਮਨਾਮਾ ਜਾਰੀ ਹੁੰਦਾ।
ਹੂੰ ਹੂੰ
ਸਾਡੀ ਜਮੀਅਤ ਉਲਮਾ ਨੇ ਇਹ ਅਹਿਦ ਕੀਤਾ ਪੂਰੀ ਕੌਮ ਦੇ ਵਾਸਤੇ ਕਿ ਅਸੀਂ ਜਿਹੜਾ ਪੰਜਾਹ ਲੱਖ ਰੁਪਏ ਦਾ ਤਾਂ ਅਸੀਂ ਐਲਾਨ ਕਰ ਚੁੱਕੇ ਹਾਂ ਕਿ ਅਸੀਂ ਇਹਨਾਂ ਲੋਕਾਂ ਦੇ ਘਰਾਂ ਵਾਸਤੇ ਜਾਂ ਜ਼ਮੀਨਾਂ ਵਾਸਤੇ ਇਹ ਅਸੀਂ ਪੰਜਾਹ ਲੱਖ ਰੁਪਈਆ ਲਾਵਾਂਗੇ।
ਜੀ
ਔਰ ਉਹਨਾਂ ਨੇ ਇੱਕ ਹੁਕਮ ਕਰਿਆ ਪੰਜਾਹ ਲੱਖ ਦਾ, ਇਹ ਨਹੀਂ ਪਤਾ ਵੀ ਸਾਡੀ ਜਿਹੜੀ ਕੌਮ ਆ ਉਹ ਇਨਸ਼ਾਅੱਲਾ ਦੇ ਫਜ਼ਲ ਨਾਲ ਪੰਜਾਹ ਕਰੋੜ ਲੈ ਕੇ ਆ ਜਾਵੇ।
ਵਾਹ, ਕੀ ਬਾਤ ਹੈ, ਕੀ ਬਾਤ ਹੈ। ਜੀ ਆਇਆਂ ਨੂੰ।
ਉਹ ਅਸੀਂ Thank you sir.
ਸੋ ਇਹ ਪੰਜਾਹ ਲੱਖ ਦਾ ਐਲਾਨ ਹੋ ਗਿਆ ਭਾਈਚਾਰੇ ਵੱਲੋਂ ਵੀ ਜਲਦ ਹੀ ਉਹ ਪੰਜਾਹ ਲੱਖ ਰੁਪਇਆ ਜਿਹੜਾ ਅਸੀਂ ਮੁੜ ਮਨਸੇਬੇ ਵਾਸਤੇ ਜਿਹੜਾ ਵਾ ਉਹ ਖਰਚ ਕਰਾਂਗੇ। ਇੱਕ ਹੋਰ ਗਰੁੱਪ ਆਇਆ ਜੀ, ਉਹਨਾਂ ਨੂੰ ਬੇਨਤੀ ਕਰਦੇ ਥੋੜਾ ਅੱਗੇ ਆ ਜਾਓ। ਆਓ ਜੀ, ਜੀ ਆਇਆਂ ਨੂੰ ਸਭ ਤੋਂ ਪਹਿਲਾਂ ਤਾਂ।
मैं हिंदी में बात करूँगा।
हाँ, हिंदी में आइए। Welcome आप जी, आपको जी आया बोलते हैं हम लोग।
Okay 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 okay, thank you.
हाँ, तो कै, कैसा लगा पंजाब में आके और आपने हालात देखे हैं, किन किसी लोगों से अभी मिले हो आप कि नहीं मिले?
अभी हम कल आए थे लुधियाना, शाही इमाम जो हैं मौलाना उस्मान रहमानी लुधियानवी साहब, उनके पास आए थे और अभी यहाँ आए हैं जो बाढ़ ग्रस्त क्षेत्र है।
हाँ हाँ जी हाँ।
इसे देखने के बाद मैं सच बताऊं बहुत अफसोस हो रहा है हमें।
हाँ।
जिनका घर था, ज़मीन, खेत, भैंस, गायें, वो सब ज़ीरो हो गया, सब वो बहुत ज़्यादा नुकसान हुआ है, बहुत ज़्यादा अफसोस है हमें।
हम्म हम्म
और ये अफसोस हमें उत्तर प्रदेश के ज़िला हापुड़ से खींचकर आपके बीच ले आया है।
उत्तर प्रदेश से आए हो आप?
जी, मैं UP के ज़िला हापुड़ से मुस्लिम युवा मंच की तरफ से आया हूँ।
मैं यहाँ पे ਇੱਕ ਮੈਸੇਜ ਦੇਣਾ ਚਾਹੂੰਗਾ ਜੋ ਸਾਡੇ ਪੰਜਾਬੀਆਂ ਵਾਸਤੇ ਇੱਕ ਮੈਸੇਜ ਹੈ ਜੀ। ਬਹੁਤ ਸਾਰੇ ਲੋਕ ਜਿਹੜੇ ਆ ਉਹ ਇਹ ਗੱਲ ਰੌਲਾ ਪਾਉਂਦੇ ਸੀ ਵੀ ਜਦੋਂ ਪੰਜਾਬ ਦੇ ਬਾਹਰ ਕਿਤੇ ਮੁਸੀਬਤ ਬਣਦੀ ਹੈ ਤੇ ਸਾਡਾ ਸਿੱਖ ਭਾਈਚਾਰਾ ਪਹੁੰਚ ਜਾਂਦਾ ਤੇ ਉਧਰਲੇ ਕਿਉਂ ਨਹੀਂ ਆਉਂਦੇ। ਆ ਮਿਸਾਲ ਹੈ, ਆ ਗਏ ਨੇ ਭਾਈ ਜੀ, ਹੁਣ ਤਾਂ ਕਿਸੇ ਨੂੰ ਕੋਈ ਲਾਮਾ ਦੇਣ ਦੀ ਲੋੜ ਨਹੀਂ ਪਵੇਗੀ। आप आ, मैं ये बोला कि आ, कुछ लोग ऐसा बोलते थे कि हमारे जो पंजाबी हैं वो ही उधर जाते हैं, लेकिन उधर के लोग इधर नहीं आते हेल्प के लिए। आप आए हो, क्या कहना चाहोगे?
सबसे पहले तो मैं ये कह देना चाहता हूँ, जिन लोगों का यहाँ जानी और माली नुकसान हुआ है, हम उनके इस दुख की घड़ी में, मुश्किल वक्त में हम उनके कंधे से कंधा लगाकर हम उनके साथ खड़े हुए हैं।
हम्म हम्म
जो कुछ हुआ है यकीनन वो दुख और बहुत ही जो है एक रोने का मुकाम है, जो कुछ हुआ है, जितना जानी और माली नुकसान हुआ है।
बिल्कुल सही है, सही है।
हम हापुड़ से कुछ जो राहत सामग्री है, एक टाटा एस गाड़ी हम पूरी लेकर आए हैं। एक गाड़ी हमारी मेरठ से आ रही है, दो गाड़ी हमारी हापुड़ से और आ रही हैं। उत्तराखंड में मुस्लिम सेवा संगठन है हमारा, मुस्लिम सेवा संगठन से चार पांच गाड़ियां ऑन the way हैं, वो आ रही हैं, कल तक यहाँ पहुंच जाएंगी।
हम्म।
जितना भी ये नुकसान हुआ है, और जब ये पानी और ज़्यादा डाउन हो जाएगा, पानी चला जाएगा, नीचे लेवल हो जाएगा, असल मेहनत तब होगी, असल मेहनत तब होगी जो जितना नुकसान हुआ है, क्या टूट फूट हुई है, परिवार के किन लोगों को चोट आई है, घर में कितने पशु थे वो कितने गायब हुए हैं।
क्या बात। हम्म
तो उसके बाद भी ऐसा नहीं है कि हम अब आए हैं चले जाएंगे वापस नहीं आएंगे।
हम्म
दरअसल हमने ये देखा है कि ये जो हमारी एक सिख कौम है, इनमें जो खालसा एड है, पूरी दुनिया में अगर कहीं कोई परेशान हुआ, भूखा हुआ, प्यासा हुआ, ये लोग दुनिया के कोने कोने में जाके सेवा करते हैं।
जी बिल्कुल।
अगर आज इनके परिवार पर कोई मुसीबत आई है तो ये हमारा इंसानियत का फरीज़ा है, ये हमारा फ़र्ज़ हो जाता है कि अब हम उनके साथ जाकर खड़े हो जाएं। और इस फ़र्ज़ को हम निभाने के लिए यहाँ आए हैं।
वाह, क्या बात।
और जगह जगह से जो पूरे देश से Muslim कौम आज इस आपदा में आकर इस दर्द भरी घड़ी में उस दर्द को महसूस करते हुए यहाँ आ रहे हैं, हम उनका भी सबका शुक्रिया अदा करते हैं। और ये जो एक भाईचारा है, सिख Muslim एकता वाला भाईचारा, हमारी हमेशा एक कोशिश रही है और आगे भी रहेगी कि हम इसको हमेशा मजबूती के साथ कायम रखेंगे इंशाअल्लाह। और ये इंसानियत हमें इस्लाम सिखाता है। प्रॉफिट मोहम्मद हज़रत मोहम्मद मुस्तफ़ा सल्लल्लाहु अलैहि वसल्लम की सीरत से हमें ये सीखने के लिए मिलता है, इस्लाम की तालीम से, कि अगर कोई मुश्किल वक्त में है, परेशान है, भूखा प्यासा है, उसका कुछ सब कुछ उजड़ गया उसका, तो अब इस्लाम ये कहता है बिना जाति धर्म देखे, बिना भेदभाव किए आप उसके साथ खड़े हो जाइए और उसकी मदद कीजिए।
हाँ, वाह। हम्म
ये हमारा मज़हब, हमारा दीन हमें सिखाता है। मैं जितने हमारे यहाँ सिख भाई हैं, ये मेरे बुज़ुर्ग हैं, यहाँ खड़े हुए हैं, हमें दुख है आपके साथ जो कुछ हुआ है, हम आपके साथ खड़े हुए हैं इस दुख की घड़ी में।
जी जी। एक ना पंजाब में कहावत है कि अगर किसी अ, मुश्किल के में खड़े आदमी को आप ये बोल दो ना कि भैया मैं तेरे साथ खड़ा हूँ, तो उसकी मुश्किल कम हो जाती है।
जी जी हम्म, बिल्कुल बिल्कुल ऐसा ही है। बस वही कहने के लिए आए हैं, इसलिए आए हैं।
आज क्या क्या लेके आए हो?
हम यहाँ पर आटा लेकर आए हैं, चावल लेकर आए हैं, बच्चों के डायपर लेकर आए हैं।
हम्म
शाही इमाम साहब ने एक लिस्ट जारी की थी जिसमें माचिस, मोमबत्ती, अगरबत्ती, धूप बत्ती और नहाने का साबुन, कपड़े धोने का साबुन, सरसों का तेल, फ्रूट्स में हम केले लेकर आए हैं।
हम्म
इस तरह का हम सामान लेकर आए हैं। लेडीज़ के हम कुछ सामान लेकर आए हैं जो यहाँ ज़रूरत की चीज़ है।
मैंने अभी अभी उनसे भी यही बात की कि जी जी हाँ हाँ हाँ, सही।
हम तिरपाल भी लाए हैं, तिरपाल वगैरह जो टेंट वगैरह के लिए हैं, हम बिछाने की और लगाने के ऊपर टेंट पे वो दोनों तरह की तिरपाल लेकर आए हैं।
अभी अभी मैंने उनसे भी यही बात की कि हमें अ, राशन तो आप ले आए, आपका welcome है जी आया नू, मगर जो आने वाले समय में हमें ज़रूरत होगी ना, वो रहेगी डीजल की, बड़े बड़े ट्रैक्टरों की और आप लोगों के साथ की।
हमारा साथ हमेशा है। मैं ज़िला हापुड़ से आया हूँ, वहाँ एक गाड़ी आ गई है। अभी तीन दिन बाद, दो दिन बाद जब हम वापस लौटेंगे सेवा करने के बाद, यहाँ पर अगला हमने जो वहाँ अपनी जो वॉलंटियर्स हमारी टीम हापुड़ में UP में लगी हुई है, हमने उनमें ये बोला है कि आप जो तंबू लगाने के लिए बांस बल्ली होते हैं और जो मच्छरदानी होती हैं और तिरपाल और ज़्यादा क्वांटिटी में हमें चाहिए, क्योंकि जब ये पानी बैठ जाएगा नीचे उसके बाद जो साफ सफाई के लिए वॉलंटियर्स होंगे, जो यहाँ टीम चाहिएगी काम करने के लिए, उस वक्त ज़्यादा मेहनत होगी।
हाँ।
अभी यह है बोट में बैठे, वहाँ गए, सामान दिया है, वापस आ गए, लेकिन मेहनत, असल मेहनत तब होगी जब ये पानी नीचे हो जाएगा, रियल मेहनत तब होगी। मैं आपके चैनल के माध्यम से पूरे हिंदुस्तान के अमन पसंद लोगों से ये गुजारिश करना चाहता हूँ कि आप लोग पंजाब के अंदर जो ये मुश्किल वक्त है, बाढ़ आई है, इस आपदा में आप लोग अपनी अपनी टीम के, अपनी अपनी एनजीओ के ज़्यादा से ज़्यादा वॉलंटियर्स पंजाब में भेजें, क्योंकि अभी यहाँ पर बहुत सारी मेहनत की ज़रूरत है और टीम वर्क की ज़रूरत है। अगर टीम वर्क नहीं होगा तो इन लोगों के लिए बहुत ज़्यादा मुश्किल हो जाएगी। हमारा इंसानियत का तकाजा है, हमारा अमन का पैगाम और हमारा प्यार मोहब्बत का और भाईचारे का ये पैगाम है कि हम अपनी टीम को, सारे वॉलंटियर्स को यहाँ लाएं और वॉलंटियर्स को यहाँ लगाएं और इनके लिए हम पूरे हेल्प के साथ काम करें, क्योंकि ये लोग वो हैं जब कोई भूखा प्यासा होता है तो ये अपने घरों में बैठे नहीं रहते हैं। आज हमारा फ़र्ज़ है कि हम इनके साथ खड़े हो जाएं। मेरी सबसे रिक्वेस्ट है।
जी, ए, एक ना बात आ, आपसे और बोलनी थी कि अगर आप लोग वापस जाएंगे ना जब, तो यहाँ के जो लोकल लोग हैं उनसे मिलकर जाइएगा कि आपको क्या क्या चीज़ें चाहिए, उसका प्रबंध किया जाए।
बिल्कुल बिल्कुल, जब हम यहाँ से जाएंगे, हमारे साथ जो गुड भाई हैं अभी उनसे बात हुई थी, तो वो पूरी एक लिस्ट बनेगी यहाँ क्या क्या ला सकते हैं। फिर हम जितना ज़्यादा हो गया उसका बल्क क्वांटिटी में कैपेसिटी, उसकी क्वांटिटी ज़्यादा हो, वो सामान फिर हम यहाँ लेकर आएंगे और फिर हम आप लोगों के साथ अब की तरह फिर तीन दिन बाद हम आप लोगों के साथ खड़े हो जाएंगे। और मैं मैं एक बात सिर्फ ये कह देना चाहता हूँ, अभी जो ये फ्राइडे गया था, आज संडे है, आज संडे, फ्राइडे जो गया था दो दिन पहले, मैंने ज़िला हापुड़ में जुमे की नमाज के बाद अपनी मस्जिद में खड़े होकर इमाम साहब से कहा, इमाम साहब ने कहा पंजाब में बाढ़ आई है, वहाँ जो पीड़ित परिवार हैं जिनका सब कुछ जो है उजड़ गया है, उन लोगों के लिए मुस्लिम युवा मंच की टीम आई है, इनकी मदद करिए, वहाँ पहुँचेंगे।
जी, हमारे से जी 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 हाँ। जी। हाँ। जी। जी।
देखते ही देखते देखते ही देखते हमने जो वो बैनर बिछाया था, मुस्लिम कौम जब नमाज पढ़ पढ़ के निकल रही थी और हम कह रहे थे कि पंजाब में आपदा आई है, सिख भाइयों को मुसलमान भाइयों के साथ की ज़रूरत है इस वक्त, देखते ही देखते हर इंसान ने अपना आशीर्वाद दिया, दुआएं दी, प्यार दिया, सब ने प्यार दिया अपना।
हाँ। क्या बात है, क्या एक जफ्फी डाल जा।
हम फिर जाएंगे और फिर हम फिर जाएंगे और फिर लोगों का प्यार लेंगे।
ये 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 हमारे लिए बहुत बड़ी बात है कि आज इस्लाम ਜਿਹੜਾ है वो भी हमारे साथ खड़ा है। ਸਾਡੇ ਸਰਦਾਰ ਜੀ ਖੜੇ ਨੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਧਰਮਾਂ ਦੀ ਲੜਾਈ ਖਤਮ ਹੋ ਗਈ, ਅੱਜ ਇਨਸਾਨੀਅਤ ਜਿਹੜੀ ਆ ਉਹ ਜਾਗ ਉੱਠੀ ਹੈ। ਸਰਦਾਰ ਹੋਣ ਦੇ ਨਾਤੇ ਤੁਸੀਂ ਕੀ ਕਹਿਣਾ ਚਾਹੋ?
ਦੇਖੋ ਜੀ, ਮੈਂ ਸਭ ਤੋਂ ਪਹਿਲਾਂ ਤਾਂ ਸ਼ਾਹੀ ਇਮਾਮ ਪੰਜਾਬ ਉਸਮਾਨ ਲੁਧਿਆਣਵੀ ਜੀ ਦਾ ਧੰਨਵਾਦ ਕਰਦਾ, ਕਿਉਂਕਿ ਉਹਨਾਂ ਨਾਲ ਅਸੀਂ ਪਿਛਲੇ ਕਹਿ ਲਓ ਬਈ ਘੱਟੋ ਘੱਟ ਨਹੀਂ ਅੱਠ ਨੌਂ ਸਾਲਾਂ ਤੋਂ ਜਿਹੜਾ ਉਹ ਫੈਮਿਲੀ ਰਿਲੇਸ਼ਨ ਵਾਂਗ ਬਣ ਚੁੱਕੇ ਆ, ਕਿਉਂਕਿ ਉਹ ਇਸ ਗੱਲ ਨੂੰ ਸਮਝਦੇ ਆ ਜਿਹੜਾ ਪੰਜਾਬ ਹੈ ਇਹਨੂੰ ਕਿਹਾ ਜਾਂਦਾ ਵੀ ਇਹ ਸਿੱਖਾਂ ਦੀ ਸਟੇਟ ਹੈ, ਹਨਾ। ਪਰ ਕੀ ਜਿਹੜਾ ਸੰਤਾਲੀ ਚ ਸੰਤਾਪ ਹੰਢਾਇਆ ਉਹ ਸਿਰਫ ਸਿੱਖਾਂ ਨੇ ਹੰਢਾਇਆ?
ਜੀ, ਬਿਲਕੁਲ ਬਿਲਕੁਲ।
ਨਹੀਂ, ਬਾਕੀ ਕੌਮਾਂ ਨੇ ਵੀ ਹੰਢਾਇਆ, ਹਨਾ। ਤੇ ਜਿਹੜੀ ਪੰਜਾਬ ਦੀ ਓਨਰਸ਼ਿਪ ਹੈ ਉਹ ਵੀ ਤੇ ਸਾਰਿਆਂ ਦੀ ਸਾਂਝੀ ਹੈ।
ਹੂੰ
ਤੇ ਜਦੋਂ ਅੱਜ ਆਫਤਾਂ ਦੀ ਗੱਲ ਆਈ ਹੈ ਜਾਂ ਜਦੋਂ ਅੱਗੇ ਮਦਦ ਦੀ ਗੱਲ ਆਉਂਦੀ ਹੈ ਤਾਂ ਉਦੋਂ ਵੀ ਇਹਨਾਂ ਦਾ ਵੀ ਓਨਾ ਹੀ ਰੋਲ ਹੈ, ਕਿਉਂਕਿ ਪੰਜਾਬ ਇਹਨਾਂ ਦਾ ਵੀ ਓਨਾ ਹੈ, ਸਾਡਾ ਵੀ ਓਨਾ ਹੈ ਨਾ।
ਹੂੰ ਜੀ
ਜੇ ਮੈਂ ਕਹਾਂ ਮੇਰੀ ਇਕੱਲੇ ਦੀ ਓਨਰਸ਼ਿਪ ਹੈ ਉਹ ਵੀ ਗਲਤ ਹੈ, ਜੇ ਉਹ ਇਕੱਲੇ ਕਹਿਣ ਉਹਨਾਂ ਦੀ ਇਕੱਲੇ ਦੀ ਓਨਰਸ਼ਿਪ ਹੈ ਉਹ ਵੀ ਗਲਤ ਹੈ। ਇਹ ਉਹਨਾਂ ਦੇ ਕੋਆਰਡੀਨੇਟ ਕਰਕੇ ਇਹਨਾਂ ਨੇ ਅੱਜ ਜਿਹੜੀ ਸਾਡੀ ਅਸੀਂ ਸਾਂਝਾ ਬੇਸ ਕੈਂਪ ਜਿਹੜਾ ਵਾ, ਹੁਣੇ ਤੁਸੀਂ ਦੇਖੋਗੇ ਬਈ ਅਸੀਂ ਇੱਥੇ ਫਿਰੋਜ਼ਪੁਰ ਡਿਸਟ੍ਰਿਕਟ ਦੇ ਵਿੱਚ ਲਾਇਆ, ਹਨਾ।
ਜੀ ਜੀ
ਉਹਦੇ ਵਿੱਚ ਬਹੁਤ ਸਾਰੀਆਂ ਈਵਨ ਮਤਲਬ ਅੱਜ UP ਤੋਂ ਆਏ ਆ, ਇਹ ਪੰਜਾਬ ਤੋਂ ਆਏ ਆ, ਹਨਾ, ਕੱਲ੍ਹ ਹਿਮਾਚਲ ਤੋਂ ਆਏ ਸੀ ਵੀਰ। ਸੋ ਮੁਸਲਮਾਨ ਵੀਰ ਜਿਹੜੇ ਸਾਰੇ ਦੇ ਸਾਰੇ ਕਹਿ ਲਓ ਇੰਡੀਆ ਚੋਂ ਉਹ ਇੱਥੇ ਆ ਰਹੇ ਆ। ਸੋ ਜਦੋਂ ਜਦੋਂ ਮੈਂ ਉਹਨਾਂ ਨੂੰ ਮਿਲਦਾ ਨਾ, ਉਦੋਂ ਉਦੋਂ ਮਤਲਬ ਮੇਰਾ ਗੱਚ ਭਰ ਆਉਂਦਾ ਕਿ ਇਹ ਜਦੋਂ ਆ ਕੇ ਹੁਣ ਤੁਹਾਡੇ ਸਾਹਮਣੇ ਇਹਨਾਂ ਨੇ ਆਹ ਗੱਲ ਕਹੀ। ਕੱਲ੍ਹ ਮੈਂ ਰਾਤੀ ਇੱਕ ਇੰਟਰਵਿਊ ਦੇ ਰਿਹਾ ਸੀ ਜੈਪੁਰ ਦੇ ਆਪਣਾ ਉਹਦੇ ਤੇ ਰਾਜਸਥਾਨ ਦੇ ਇੱਕ ਨਿਊਜ਼ ਚੈਨਲ ਤੇ, ਕਿਉਂਕਿ ਉੱਥੋਂ ਵੀ ਸਾਡੇ ਕੋਲੋਂ ਮੇਵਾਤ ਡਿਸਟ੍ਰਿਕਟ ਹੈ, ਉੱਥੋਂ ਸਾਡੇ ਕੋਲੋਂ ਛੇ ਟਰੱਕ ਆਏ ਸੀ।
ਜੀ ਜੀ।
ਉਹਨਾਂ ਨੇ ਜਦੋਂ ਗੱਲ ਕਹੀ, ਉਹ ਕਹਿੰਦੇ ਜੀ ਬਈ ਅਸੀਂ ਜਿੱਦਾਂ ਮਸਜਿਦ ਦੇ ਅੰਦਰ ਜਿਹੜਾ ਅਸੀਂ ਫੰਡ ਰੇਜ਼ਿੰਗ ਕਰ ਰਹੇ ਸੀ ਤੇ ਕਹਿੰਦੇ ਇੱਕ ਬਜ਼ੁਰਗ ਬੀਬੀ ਤਕਰੀਬਨ ਉਹਦੀ ਅੱਸੀ ਸਾਲ ਉਮਰ ਹੋਣੀ ਹੈ, ਉਹਨੂੰ ਦੋ ਦਿਨ ਪਹਿਲਾਂ ਹਜ਼ਾਰ ਰੁਪਈਆ ਜਿਹੜੀ ਬੁਢਾਪਾ ਪੈਨਸ਼ਨ ਮਿਲੀ ਸੀ ਨਾ, ਉਹਨੇ ਲਿਆ ਕੇ ਕਹਿੰਦੇ ਮੌਲਾਨਾ ਜੀ ਦੇ ਹੱਥ ਤੇ ਧਰਤੀ ਬਈ ਇਹ ਮੇਰੇ ਸਿੱਖ ਵੀਰਾਂ ਦੇ ਨਾਲ ਜਿਹੜੀ ਆ ਮੈਂ ਮਦਦ ਲਈ ਖੜੀ ਹਾਂ।
ਜੀ, ਆਹ ਕੀ ਬਾਤ, ਹਾਂ,
ਉਹ ਸੋ ਇਹ ਦੇਣਾ ਕਿੱਥੇ ਦੇ ਦਾਂਗੇ ਅਸੀਂ, ਹੈਨਾ।
ਕਿੱਥੇ ਦੇ ਦਾਂਗੇ, ਬਿਲਕੁਲ।
ਸੋ ਇਹ ਜਿਹੜਾ ਆਪਸੀ ਭਾਈਚਾਰਾ ਹੈ, ਜਿਹੜਾ ਪਿਆਰ ਹੈ, ਇਹ ਫਿਰਕਾ ਪ੍ਰਸਤੀ ਦੇ ਉੱਪਰ ਉਹ ਮੂੰਹ ਦੇ ਉੱਪਰ ਉਹ ਕਰਾਰੀ ਚਪੇੜ ਹੈ ਜਿਹੜੀ ਸਦੀਆਂ ਤੱਕ ਉਹਨਾਂ ਨੂੰ ਯਾਦ ਰਹੂਗੀ, ਹੈਨਾ।
ਬਿਲਕੁਲ।
ਜਿਹੜੇ ਜਿਹੜੇ ਲੋਕ ਫਿਰਕਾ ਪ੍ਰਸਤੀ ਦੇ ਨਾਂ ਦੇ ਹੇਠ ਆਪਦੀਆਂ ਸੈਲਫਿਸ਼ ਮੋਟਿਵਸ ਚਮਕਾਉਂਦੇ ਨੇ, ਉਹਨਾਂ ਨੂੰ ਜਦੋਂ ਇਹ ਵੀਡੀਓ ਵੇਖਣੀ ਉਹਨਾਂ ਨੂੰ ਲੱਗਦਾ ਵੀ ਅਸਲ 'ਚ ਉਹਨਾਂ ਦੀਆਂ ਉਮੀਦਾਂ ਤੇ ਪਾਣੀ ਫਿਰ ਜਾਣਾ। ਇਹ ਪਾਣੀ ਪੰਜਾਬ ਦੇ ਉੱਤੇ ਨਹੀਂ ਫਿਰਿਆ, ਇਹ ਉਹਨਾਂ ਦੀ ਉਮੀਦਾਂ ਤੇ ਪਾਣੀ ਫਿਰਿਆ, ਕਿਉਂਕਿ ਉਹਨਾਂ ਨੂੰ ਲੱਗਦਾ ਸੀਗਾ ਵੀ ਜੇ ਪੰਜਾਬ ਨਾਲ ਐਡਾ ਵੱਡਾ ਧੱਕਾ ਹੋਊਗਾ, ਕਿਉਂਕਿ ਆਪਾਂ ਕਿਤੇ ਨਾ ਕਿਤੇ ਮੰਨਦੇ ਹਾਂ ਵੀ ਇਹ ਜਿਹੜਾ ਕੁਦਰਤੀ ਆਫਤਾਂ ਦੇ ਨਾਲ ਨਾਲ ਮੈਨ ਮੇਡ ਵੀ ਹੈ, ਹੁਣ ਤੇ ਹੌਲੀ ਹੌਲੀ ਸਿੱਧ ਵੀ ਹੋਣ ਲੱਗ ਗਿਆ, ਹਨਾ।
ਹੂੰ ਜੀ,
ਉਹਨਾਂ ਨੂੰ ਲੱਗਦਾ ਸੀ ਵੀ ਪੰਜਾਬ ਕਿੱਦਾਂ ਆਪਦੇ ਪੈਰਾਂ ਤੇ ਖੜਾ ਹੋ ਜਾਊਗਾ। ਇੱਦਾਂ ਦੇ ਜਦੋਂ ਵੀਰ ਨਾਲ ਖੜੇ ਹੋਣਗੇ, ਪੰਜਾਬ ਆਪਦੇ ਪੈਰਾਂ ਤੇ ਚੁਟਕੀਆਂ 'ਚ ਖੜਾ ਹੋ ਜਾਊਗਾ, ਹਨਾ।
ਬਿਲਕੁਲ ਬਿਲਕੁਲ।
ਸੋ ਮੈਂ ਫਿਰ ਤਹਿ ਦਿਲੋਂ ਸਾਰੀ ਦੀ ਸਾਰੀ ਜਿਹੜੀ ਮੁਸਲਮਾਨ ਵੀਰ, ਜਿੰਨੇ ਸਾਡੇ ਵੀਰ ਇੱਥੇ ਆਉਂਦੇ ਪਏ ਆ, ਜਿੰਨੇ ਬੈਕ ਐਂਡ ਤੇ ਹੈਲਪ ਕਰ ਰਹੇ ਆ, ਜਿੰਨੇ ਇੱਥੇ ਆ ਕੇ ਹੈਲਪ ਕਰ ਰਹੇ ਆ, ਜਿੰਨਾ ਇਹਨਾਂ ਨੇ ਕਮਿਟਮੈਂਟਸ ਕੀਤੀਆਂ ਨੇ, ਕਿਉਂਕਿ ਮੈਨੂੰ ਇਹਨਾਂ ਦੀਆਂ ਕਮਿਟਮੈਂਟਾਂ ਵੇਖ ਕੇ ਵੀ ਕਈ ਵਾਰੀ ਐਂ ਲੱਗਣ ਲੱਗ ਜਾਂਦਾ ਯਾਰ ਅਸੀਂ ਵੀ ਇਸ ਲੈਵਲ ਦੀ ਕਮਿਟਮੈਂਟ ਕੀ ਪੰਜਾਬ ਲਈ ਰੱਖਦੇ ਆ ਜਿੰਨੀ ਇਹ ਰੱਖਦੇ ਆ, ਹੈਨਾ। ਸੋ ਇਹ ਸਾਰੀਆਂ ਚੀਜ਼ਾਂ ਲਈ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਸਾਰਿਆਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਜਿੱਦਾਂ ਜਿੱਦਾਂ ਹਾਲਾਤ ਜਿਹੜੇ ਆ ਉਹ ਸੁਧਰ ਰਹੇ ਆ, ਪਰ ਇਹਦਾ ਇਹ ਮਤਲਬ ਨਹੀਂ ਹੈ ਕਿ ਪੰਜਾਬ ਦੇ ਵੀਰਾਂ ਨੂੰ, ਸਪੈਸ਼ਲੀ ਕਿਸਾਨਾਂ ਨੂੰ ਸਾਡੀ ਲੋੜ ਨਹੀਂ ਹੈ, ਕਿਉਂਕਿ ਪਾਣੀ ਉਤਰਨ ਤੋਂ ਬਾਅਦ ਹੋਰ ਵੀ ਜ਼ਿਆਦਾ ਜਿਹੜਾ ਮੈਨ ਪਾਵਰ ਦੀ ਲੋੜ ਪੈਣੀ ਹੈ, ਫੰਡਸ ਦੀ ਲੋੜ ਪੈਣੀ ਹੈ, ਸਮਾਨ ਦੀ ਲੋੜ ਪੈਣੀ ਹੈ, ਡਿਸਟ੍ਰੀਬਿਊਸ਼ਨ 'ਚ ਲੋੜ ਪੈਣੀ ਹੈ। ਅੱਜ ਤੇ ਸਮਾਨ ਇਕੱਠਾ ਹੋ ਰਿਹਾ, ਪਰ ਕੀ ਸਾਡੀਆਂ ਜਿਹੜੀਆਂ ਮਾਨਸਿਕਤਾ ਹੈ ਉਹਦੇ ਵਿੱਚ ਇਹ ਜਿਹੜੀ ਹੜ੍ਹ ਦੀ ਜਿਹੜੀ ਲਾਈਫ ਹੈ, ਇਹ ਸਿਰਫ ਸੱਤ ਅੱਠ ਦਿਨ ਹੈ ਜਾਂ ਦਸ ਦਿਨ ਹੈ? ਕਿ ਦਸ ਦਿਨਾਂ ਬਾਅਦ ਅਸੀਂ ਸੋਚਣਾ ਬੰਦ ਕਰ ਦਾਂਗੇ? ਕਿਉਂਕਿ ਇਹ ਜਿਹੜੇ ਅੱਜ ਚੀਜ਼ ਸਟਾਰਟ ਹੋਈ ਹੈ, ਘੱਟੋ ਘੱਟ ਤਿੰਨ ਮਹੀਨੇ, ਚਾਰ ਮਹੀਨੇ, ਛੇ ਮਹੀਨੇ, ਤੇ ਜਿਹਦਾ ਘਰ ਬਣਨਾ ਉਹਦੇ ਲਈ ਤਾਂ ਇੱਕ ਸਾਲ ਦੀ ਖੇਡ ਹੈ, ਹੈਨਾ?
ਬਿਲਕੁਲ ਬਿਲਕੁਲ।
ਸੋ ਵੀਰ ਦੀ ਬੜੀ ਪਿਆਰੀ ਚੀਜ਼ ਸੀਗੀ, ਇਹ ਕਹਿੰਦੇ ਵੀ ਜੀ ਜਿਨ੍ਹਾਂ ਦਾ ਘਰ ਟੁੱਟਿਆ ਤੁਸੀਂ ਉਹਨਾਂ ਦੀ ਸਾਨੂੰ ਡਿਟੇਲ ਦੇਣੀ ਹੈ, ਹਨਾ, ਅਸੀਂ ਉਹਦੇ ਉਹਨਾਂ ਦੇ ਘਰ ਬਣਾ ਕੇ ਦੇਵਾਂਗੇ।
ਹਾਂ, ਕਿਆ ਬਾਤ, ਵਾਹ।
ਹੁਣ ਵੀਰੇ ਤੁਸੀਂ ਇੱਥੇ ਇੱਕ ਗੱਲ ਦੱਸੋ ਵੀ ਮੰਨ ਲਓ ਫੋਰ ਐਗਜ਼ਾਮਪਲ, ਮੈਂ ਨਹੀਂ ਚਾਹੁੰਦਾ ਕਿਸੇ ਦਾ ਘਰ ਟੁੱਟਿਆ ਹੋਵੇ, ਪਰ ਮੈਂ ਸਿਰਫ ਗੱਲ ਸਮਝਾਉਣ ਲਈ ਦੱਸ ਰਿਹਾ ਵੀ ਇੱਕ ਕੋਈ ਸਿੱਖ ਵੀਰ ਹੈ, ਉਹਨਾਂ ਦਾ ਘਰ ਜਿਹੜਾ ਵਾ ਉਹ ਮਤਲਬ ਕਹਿ ਲਓ ਬਈ ਥੋੜ੍ਹਾ ਬਹੁਤ ਰਿਪੇਅਰ ਮੇਨਟੇਨੈਂਸ ਆ ਜਾਂ ਉਹਦਾ ਲੈਂਟਰ ਚੋ ਰਿਹਾ।
ਹਾਂ ਹੂੰ
ਹੁਣ ਇੱਕ ਮੁਸਲਮਾਨ ਵੀਰ ਕੋਲ ਖੜ੍ਹ ਕੇ, ਠੀਕ ਹੈ, ਫੰਡ ਰੇਜ਼ ਕਰਕੇ ਉਹਨੇ ਉਹਦਾ ਘਰ ਬਣਾਇਆ, ਕਿ ਉਹ ਸਾਰੀ ਜ਼ਿੰਦਗੀ ਕਿਸੇ ਵੀ ਮੁਸਲਮਾਨ ਵੀਰ ਦੇ ਪ੍ਰਤੀ ਈਰਖਾ ਤੇ ਮਤਲਬ ਦੂਜੀ ਭਾਵਨਾ ਰੱਖ ਲੂਗਾ?
ਹਾਂ, ਕਦੀ ਵੀ ਨਾ, ਕਦੀ ਵੀ ਨਾ, ਕਦੀ।
ਨਹੀਂ। ਅੱਛਾ, ਦੂਸਰੀ ਗੱਲ, ਜਿਹੜੇ ਵੀਰ ਨੇ ਕੋਲ ਖੜ੍ਹ ਕੇ ਬਣਾਇਆ, ਕੀ ਉਹਨਾਂ ਦਾ ਭਰਾਵਾਂ ਵਰਗਾ ਪਿਆਰ ਮੁੜ ਕੇ ਉਹਨਾਂ ਦੀ ਰਿਸ਼ਤੇਦਾਰੀਆਂ, ਵਿਆਹ ਤੇ ਇੱਕ ਦੂਜੇ ਦੇ ਜਾਣਾ, ਇੱਕ ਦੂਜੇ ਦੇ ਜਵਾਕ ਜੰਮੇ ਤੇ ਜਾਣਾ, ਸ਼ਗਨ ਪਾਉਣੇ, ਉਹ ਸ਼ਗਨ ਵਿਹਾਰ ਕਰਨੇ, ਕੀ ਉਹ ਸਾਰਾ ਕੁਝ ਚਾਲੂ ਨਹੀਂ ਹੋ ਜਾਊਗਾ?
ਹੂੰ
ਹੋਊਗਾ, ਹੈ ਨਾ?
ਬਿਲਕੁਲ।
ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਸਮਾਜ ਨੂੰ ਖੂਬਸੂਰਤ, ਸੋਹਣਾ ਤੇ ਖੁਸ਼ਹਾਲ ਬਣਾਉਂਦੀਆਂ ਨੇ।
ਹੂੰ
ਸੋ ਅੱਜ ਮੈਂ ਸਾਰੇ ਵੀਰਾਂ ਦਾ ਧੰਨਵਾਦ ਕਰਦਾ, ਸਪੈਸ਼ਲੀ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਜਿਹੜੀ ਆਹ ਨਰੇਟਿਵ ਹੈ ਜਿਹੜਾ ਸੋਸ਼ਲ ਮੀਡੀਆ ਤੇ ਸਿਰਜਿਆ ਜਾ ਰਿਹਾ ਕਿ ਯਾਰ ਇਹ ਸਿਰਫ ਸਿੱਖਾਂ ਦੀ ਲੜਾਈ ਹੈ, ਸਿਰਫ ਸਿੱਖਾਂ ਦਾ ਪੰਜਾਬ ਹੈ, ਅੱਜ ਤੁਸੀਂ ਉਹ ਸਾਰਾ ਦਾ ਸਾਰਾ ਜਿਹੜਾ ਉਹ ਬ੍ਰੇਕ ਕਰ ਰਹੇ ਹੋ। ਸੋ ਤੁਸੀਂ ਵੀ ਬਹੁਤ ਬਹੁਤ ਧੰਨਵਾਦੀ ਹੋ।
ਤੁਹਾਡਾ ਵੀ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ।
ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜੈ ਕੌਣ ਭਲੇ ਕੋ ਮੰਦੇ, ਗੁਰੂ ਨਾਨਕ ਸਾਹਿਬ ਦੇ ਬੋਲ ਸੀ। ਤੇ ਅੱਜ ਸ਼ਾਇਦ ਉਹ ਗੱਲਾਂ ਜਿਹੜੀਆਂ ਵਾ ਸੱਚ ਹੁੰਦੀਆਂ ਨਜ਼ਰ ਆਉਂਦੀਆਂ, ਜਿਹੜਾ ਅਸੀਂ ਸੁਣਦੇ ਹੁੰਦੇ ਸਾਂ ਕਿ ਇਸਲਾਮ ਭਾਈਚਾਰੇ ਨੇ ਦਸਮ ਪਿਤਾ ਵਾਸਤੇ ਆਹ ਕੁਰਬਾਨੀਆਂ ਕੀਤੀਆਂ। ਪੀਰ ਬੁੱਧੂ ਸ਼ਾਹ ਦੀ ਗਿਣ ਲਓ, ਸੈਯਦ ਭੀਖਮ ਸ਼ਾਹ ਨੂੰ ਗਿਣ ਲਓ, ਜਾਂ ਕਿੰਨੇ ਕੁ ਨਾਮ ਮੈਂ ਲਵਾਂ, ਗਨੀ ਖਾਂ, ਨਬੀ ਖਾਂ, ਗਨੀ ਖਾਂ, ਉਹਨਾਂ ਦੇ ਕਿੰਨੇ ਕੁ ਨਾਮ ਮੈਂ ਗਿਣ ਲਵਾਂ ਜਿਨ੍ਹਾਂ ਨੇ ਪੁਰਾਣੇ ਬਜ਼ੁਰਗਾਂ ਨੇ ਸਾਡਾ ਸਾਥ ਦਿੱਤਾ। ਤੇ ਅੱਜ ਇੱਕ ਵਾਰੀ ਫੇਰ ਇਤਿਹਾਸ ਗਵਾਹ ਹੈ, ਇਤਿਹਾਸ ਦੁਹਰਾਇਆ ਜਾ ਰਿਹਾ ਹੈ। ਇੱਕ ਵਾਰੀ ਫੇਰ ਇਸਲਾਮ ਭਾਈਚਾਰਾ ਜਿਹੜਾ ਪੰਜਾਬੀਆਂ ਦੇ ਸਰਦਾਰਾਂ ਦੇ ਹੱਕ ਵਿੱਚ ਖੜਾ। ਸੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਧੰਨਵਾਦ।